ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ, ਇਹ ਗੁਰਬਾਣੀ ਦੀ ਤੁਕ ਹੈਗੀ ਹੈ। ਮਹਾਰਾਜ ਨੇ ਅਗਲੀ ਦਰਗਾਹ ਦੇ ਵਿੱਚ ਵੀ ਆਪਣੀ ਸਜ਼ਾ ਆਪਣੇ ਮੁਤਾਬਕ ਦੇ ਹੀ ਦੇਣੀ ਹੈ। ਕਿ ਸੰਤ ਬਾਬਾ ਕੁਲਵੰਤ ਸਿੰਘ ਜੀ ਜਥੇਦਾਰ ਸਾਹਿਬ ਜੋ ਹੈੱਡ ਪ੍ਰੀਸਟ ਦੇ ਤੌਰ ਤੇ ਉੱਥੇ ਸੇਵਾ ਨਿਭਾ ਰਹੇ ਹਨ ਸੰਨ ਦੋ ਹਜ਼ਾਰ ਤੋਂ, ਬਹੁਤ ਹੀ ਸੱਚੇ ਸੁਚੱਜੇ ਨੇਕ ਇਨਸਾਨ ਹਨ। ਉਹਨਾਂ ਦੇ ਬਾਰੇ ਕਿਸੇ ਪ੍ਰਕਾਰ ਦੀ ਕੋਈ ਕਿੰਤੂ ਪਰੰਤੂ ਕਰਨਾ ਤੇ ਸਾਡੇ ਲਈ ਜਾਇਜ਼ ਨਹੀਂ। ਕਿ ਦੋਸ਼ੀ ਸਿਰਫ ਅਖੰਡ ਪਾਠ ਸੈਕਸ਼ਨ ਇੰਚਾਰਜ, ਇੰਟਰਨਲ ਆਡੀਟਰ ਤੇ ਜਿਹਨੇ ਬਿੱਲ ਪਾਸ ਕੀਤਾ ਸੁਪਰਡੈਂਟ, ਉਹੀ ਹਨ। ਇਹਦੇ ਵਿੱਚ ਸੰਤ ਬਾਬਾ ਕੁਲਵੰਤ ਸਿੰਘ ਦੇ ਕਿਸੇ ਪ੍ਰਕਾਰ ਦੀ ਕੋਈ ਇੰਟਰਫੇਰੈਂਸ ਨਹੀਂ,
ਇੱਥੇ ਜਾਅਲੀ ਅਖੰਡ ਪਾਠ ਵਾਲਾ ਜਿਹੜਾ ਉਹ ਵਾਪਰ ਰਿਹਾ ਤੇ ਉਹਨੂੰ ਸਹੀ ਕੀਤਾ ਜਾਵੇ,
ਕਿਉਂਕਿ ਸੰਤ ਬਾਬਾ ਕੁਲਵੰਤ ਸਿੰਘ ਦੀ ਜੋ ਜ਼ਿੰਮੇਵਾਰੀ ਹੈ ਉਹ ਉੱਪਰ ਗੁਰਦੁਆਰਾ ਸਾਹਿਬ ਦੇ ਵਿਖੇ ਪੂਜਾ ਪਾਠ ਲਈ ਹੈ, ਉਹਦਾ ਇਹਦੇ 'ਚ ਅਖੰਡ ਪਾਠ ਸਾਹਿਬ ਦਾ ਕੋਈ ਇੰਟਰਫੇਰੈਂਸ ਨਹੀਂ ਇਹਦੇ 'ਚ
ਤੇ ਉਹਦੇ ਤੇ ਫਿਰ ਐਕਸ਼ਨ ਲਿਆ ਜਥੇਦਾਰ ਸਾਹਿਬ ਨੂੰ ਜਦੋਂ ਧਿਆਨ ਦੇ ਵਿੱਚ ਮਾਮਲਾ ਆਇਆ।
ਨਹੀਂ। ਕਿਉਂਕਿ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਾ ਜੋ ਵੀ ਇੰਪਲਾਈ ਹੈਗਾ, ਸਿੱਖ ਇੰਪਲਾਈ, ਉਹਨੇ ਅੰਮ੍ਰਿਤਧਾਰੀ ਹੋਣਾ ਚਾਹੀਦਾ, ਪਹਿਲੀ ਗੱਲ ਤੇ ਹੈ। ਔਰ ਜਿਵੇਂ ਤੁਸੀਂ ਕਿਹਾ ਕਿ ਵੀ ਕਿਸੇ ਕਰਮ ਜਿਹੜਾ ਅੰਮ੍ਰਿਤਧਾਰੀ ਹੋਏਗਾ ਉਹ ਇਹੋ ਜਿਹੀ ਕੁਰਹਿਤ ਕਰਨ ਤੋਂ ਗੁਰੇਜ਼ ਕਰੇਗਾ।
ਜਿਹੜਾ ਬੰਦਾ ਸਿੱਖ ਸੰਸਥਾਵਾਂ 'ਚ ਨੌਕਰੀ ਕਰਦਾ, ਉਹਨੂੰ ਨੈਤਿਕ ਜ਼ਿੰਮੇਵਾਰੀ, ਉਹਦੀ ਉਹ ਜ਼ਮੀਰ ਦੀ ਜ਼ਿੰਮੇਵਾਰੀ ਚਾਹੀਦੀ। ਗੁਰੂ ਸਾਹਿਬ ਨੇ ਇੱਕ ਚੰਗਾ ਜੀਵਨ ਜਿਉਣ ਦਾ ਸੰਦੇਸ਼ ਦਿੱਤਾ, ਚੰਗੇ ਇਨਸਾਨ ਬਣਨ ਲਈ ਲੋਕਾਂ ਨੂੰ ਪ੍ਰੇਰਿਆ, ਠੱਗ ਤੋਂ ਸੱਜਣ ਨੂੰ ਜਿਹੜਾ ਸੱਜਣ ਬਣਾਇਆ ਠੱਗ ਤੋਂ, ਔਰ ਇਹਨਾਂ ਠੱਗੀਆਂ ਦੇ ਨਾਲ ਵਾਸਤਾ ਨਾ ਪਏ ਲੋਕਾਂ ਦਾ, ਔਰ ਲੋਕਾਂ ਦੇ ਲਈ ਇਹ ਸੰਦੇਸ਼ ਦਿੱਤਾ ਕਿ ਉਹ ਆਰਾਮ ਦੇ ਨਾਲ ਰਹਿਣ, ਚੰਗੇ ਇਨਸਾਨ ਬਣ ਕੇ ਰਹਿਣ, ਕਿਸੇ ਦੇ ਨਾਲ ਧੋਖਾ ਧੜੀਆਂ ਨਾ ਕਰਨ। ਤਾਂ ਸਿੱਖਾਂ ਦੇ ਮਸਲੇ ਦੇ ਵਿੱਚ ਅਜਿਹਾ ਕਿਉਂ ਵਾਪਰ ਰਿਹਾ ਜਿੱਥੇ ਝੂਠ ਆ ਜਿਹੜਾ ਉਹ ਭਾਰੀ ਹੁੰਦਾ ਨਜ਼ਰ ਆ ਰਿਹਾ? ਜਿਹੜੇ ਸਵਾਲ ਉੱਠ ਰਹੇ ਨੇ ਡੀਪੀ ਸਿੰਘ ਹਰਾਂ ਦੇ ਵੱਲੋਂ ਉਠਾਏ ਗਏ ਨੇ, ਔਰ ਮੇਰੇ ਨਾਲ ਇਸ ਮੁਲਾਕਾਤ ਦਾ ਹਿੱਸਾ ਨੇ। ਤਖ਼ਤ ਸ੍ਰੀ ਹਜ਼ੂਰ ਸਾਹਿਬ ਦੇ ਵਿੱਚ ਜੋ ਕੁਝ ਚੱਲ ਰਿਹਾ ਉਹਨੂੰ ਲੈ ਕੇ ਇਹਨਾਂ ਨੇ ਸਵਾਲ ਚੱਕੇ ਨੇ। ਅੱਗੇ ਵੀ ਦੇਖਣਾ ਹੋਵੇਗਾ ਕਿ ਅਜਿਹੇ ਸਵਾਲ ਕਿਉਂ ਆਉਂਦੇ ਨੇ, ਉਹਨਾਂ ਦਾ ਜਵਾਬ ਕੀ ਹੈ, ਇਹ ਅਜੇ ਸਾਰਾ ਕੁਝ ਦੇਖਣਾ ਹੋਵੇਗਾ। ਪਰ ਕੀ ਸਵਾਲ ਨੇ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਿੱਖ ਗੁਰੂ ਘਰਾਂ ਦੇ ਵਿੱਚ ਅਜਿਹਾ ਕਿਉਂ ਵਾਪਰ ਰਿਹਾ, ਉਹ ਵੀ ਜਿਹੜੇ ਇਤਿਹਾਸਿਕ ਸਥਾਨ ਨੇ, ਤਖਤ ਸਾਹਿਬਾਨ ਆ, ਉਸ ਤੇ ਸਵਾਲ ਕਿਉਂ ਆ, ਉਸ ਦੇ ਵਿੱਚ ਕੀ ਚੱਲ ਰਿਹਾ ਤੇ ਪਾਰਦਰਸ਼ੀ ਕਿਉਂ ਨਹੀਂ ਹੈ, ਪਾਰਦਰਸ਼ਤਾ ਕਿਵੇਂ ਲਿਆਂਦੀ ਜਾਵੇ, ਇਹ ਵੀ ਸਵਾਲ ਇੱਕ ਰਹੇਗਾ। ਸਰ, ਸਭ ਤੋਂ ਪਹਿਲਾਂ ਤਾਂ ਤੁਹਾਡੇ ਸਵਾਲ ਕੀ ਨੇ, ਕੀ ਮਸਲਾ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਪ੍ਰੈਸ ਕਾਨਫਰੰਸ ਜੋ ਸਰ ਰਵਿੰਦਰ ਸਿੰਘ ਜੀ ਨੇ ਆਰਗੇਨਾਈਜ਼ ਕੀਤੀ ਤੇ ਮੈਨੂੰ ਇਨਵਾਈਟ ਕੀਤਾ, ਤਹਿ ਦਿਲਾਂ ਤੋਂ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਆਏ ਸਾਰੇ ਵੀਰਾਂ ਦਾ, ਭੈਣਾਂ ਦਾ, ਮੈਂ ਪੱਤਰਕਾਰਾਂ ਦਾ ਧੰਨਵਾਦ ਕਰਦਾ ਹਾਂ। ਜੇ ਕੱਲ੍ਹ ਤੋਂ ਮੇਰੇ ਨੋਟਿਸ ਵਿੱਚ ਆਇਆ ਜੋ ਖਬਰ ਛਪੀ ਵੀਡੀਓ ਰਾਹੀਂ ਕਿ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਇਹ ਜੋ ਮਸਲਾ ਘਪਲੇ ਦਾ ਹੋਇਆ, ਇਹਦੇ ਬਾਰੇ ਮੈਨੂੰ ਇਨਵਾਈਟ ਕੀਤਾ ਗਿਆ ਕਲੈਰੀਫਿਕੇਸ਼ਨ ਲਈ। ਖਾਸ ਕਰਕੇ ਸੰਤ ਬਾਬਾ ਕੁਲਵੰਤ ਸਿੰਘ ਦਾ ਜੋ ਇਹਦੇ ਵਿੱਚ ਥੋੜ੍ਹਾ ਜਿਹਾ ਜ਼ਿਕਰ ਆਇਆ, ਉਹਦੇ ਲਈ ਮੈਂ ਇਹੀ ਆਪਣਾ ਨਿੱਜੀ ਤੌਰ 'ਤੇ ਵਿਚਾਰ ਦੱਸਾਂਗਾ ਕਿ ਸੰਤ ਬਾਬਾ ਕੁਲਵੰਤ ਸਿੰਘ ਜੀ ਜਥੇਦਾਰ ਸਾਹਿਬ ਜੋ ਹੈੱਡ ਪ੍ਰੀਸਟ ਦੇ ਤੌਰ 'ਤੇ ਉੱਥੇ ਸੇਵਾ ਨਿਭਾ ਰਹੇ ਹਨ ਸੰਨ ਦੋ ਹਜ਼ਾਰ ਤੋਂ, ਬਹੁਤ ਹੀ ਸੱਚੇ ਸੁਚੱਜੇ ਨੇਕ ਇਨਸਾਨ ਹਨ। ਉਹਨਾਂ ਦੇ ਬਾਰੇ ਕਿਸੇ ਪ੍ਰਕਾਰ ਦੀ ਕੋਈ ਕਿੰਤੂ ਪਰੰਤੂ ਕਰਨਾ ਤੇ ਸਾਡੇ ਲਈ ਜਾਇਜ਼ ਨਹੀਂ। ਜੋ ਅਖੰਡ ਪਾਠ ਸਾਹਿਬ ਦਾ ਘਪਲਿਆਂ ਦਾ ਕੰਮ ਹੈ, ਇਹ ਦਫ਼ਤਰੀ ਕੰਮ ਹਨ। ਦਫ਼ਤਰ ਵੱਲੋਂ ਹੀ ਜੋ ਅਖੰਡ ਪਾਠ ਸਾਹਿਬ ਵਿਭਾਗ ਦੇ ਜੋ ਕਲਰਕ ਇੰਚਾਰਜ ਤੇ ਇੰਟਰਨਲ ਆਡੀਟਰ ਤੇ ਸੁਪਰਡੈਂਟ ਵੱਲੋਂ ਪਾਸ ਕੀਤੇ ਬਿੱਲ ਦਾ ਭੁਗਤਾਨ ਹੋਇਆ, ਉਹਦੇ ਬਾਰੇ ਹੈ। ਇਹਦੇ ਵਿੱਚ ਸੰਤ ਬਾਬਾ ਕੁਲਵੰਤ ਸਿੰਘ ਜਥੇਦਾਰ ਸਾਹਿਬ ਦਾ ਕੋਈ ਰੋਲ ਨਹੀਂ, ਕੋਈ ਇੰਟਰਫੀਰੈਂਸ ਨਹੀਂ, ਕਿਉਂਕਿ ਸੰਤ ਬਾਬਾ ਕੁਲਵੰਤ ਸਿੰਘ ਜੀ ਇਹ ਧਾਰਮਿਕ ਮਾਮਲਿਆਂ ਦੇ ਹੀ ਵਿਚਾਰ ਕਰਕੇ ਆਪਣੀ ਰਿਕਮੈਂਡੇਸ਼ਨ ਜੋ ਹੈ ਗੁਰਮਤਾ ਪਾਸ ਕਰਕੇ ਆਫਿਸ ਦਿੰਦੇ ਦੇ ਸਕਦੇ ਹਨ। ਉਸ ਤੋਂ ਉਪਰੰਤ ਜੋ ਗੁਰਮਤਾ ਹੁੰਦਾ ਉਹਦੇ ਤੇ ਡਿਸੀਜਨ ਲੈਣਾ ਇਹ ਦਫ਼ਤਰ ਦਾ ਹੀ ਕੰਮ ਹੈ, ਉਹਨਾਂ ਦਾ ਇਹਦੇ 'ਚ ਕੋਈ ਰੋਲ ਨਹੀਂ। ਸੋ ਅਖੰਡ ਪਾਠ ਸਾਹਿਬ ਦਾ ਜੋ ਹੁਣ ਇਹ ਵੀਰ ਜੀ ਨੇ ਕੁਐਸਚਨ ਰੇਜ਼ ਕੀਤਾ, ਇਹਦੇ ਲਈ ਇਹ ਕਲੈਰੀਫਿਕੇਸ਼ਨ ਹੈ ਕਿ ਦੋਸ਼ੀ ਸਿਰਫ ਅਖੰਡ ਪਾਠ ਸੈਕਸ਼ਨ ਇੰਚਾਰਜ, ਇੰਟਰਨਲ ਆਡੀਟਰ ਤੇ ਜਿਹਨੇ ਬਿੱਲ ਪਾਸ ਕੀਤਾ ਸੁਪਰਡੈਂਟ, ਉਹ ਹੀ ਹਨ। ਇਹਦੇ ਵਿੱਚ ਸੰਤ ਬਾਬਾ ਕੁਲਵੰਤ ਸਿੰਘ ਦੇ ਕਿਸੇ ਪ੍ਰਕਾਰ ਦੀ ਕੋਈ ਇੰਟਰਫੇਰੈਂਸ ਨਹੀਂ। ਸੋ ਅਖੰਡ ਪਾਠ ਸਾਹਿਬ ਜੋ ਜੋ ਜਾਲੀ ਬਣੇ ਹਨ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਮੁਰਾਦਮੰਦ ਉੱਥੇ ਤੱਕ ਜੋ ਗੁਰਤਾ ਗੱਦੀ ਤਿੰਨ ਸੌ ਸਾਲਾ ਮਨਾਇਆ ਗਿਆ, ਉਸ ਤੋਂ ਬਾਅਦ ਲੱਖਾਂ ਦੀ ਤਾਦਾਦ 'ਚ ਸਾਲਾਨਾ ਦੇ ਵਿੱਚ ਉੱਥੇ ਹਾਜ਼ਰੀਆਂ ਭਰਨ ਲਈ, ਆਪਣੀ ਮੁਰਾਦਾਂ ਪੂਰੀਆਂ ਕਰਾਉਣ ਲਈ, ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਆਉਂਦੇ ਹਨ ਤੇ ਨਾਲ ਹੀ ਉਹਨਾਂ ਦੇ ਮਨ ਵਿੱਚ ਸ਼ਰਧਾ ਹੁੰਦੀ ਹੈ ਕਿ ਤਖਤ ਸਾਹਿਬ 'ਤੇ ਵੀ ਅਖੰਡ ਪਾਠ ਸਾਹਿਬ ਬੁੱਕ ਕਰਾਇਆ ਜਾਏ, ਇੱਥੇ ਪਾਠ ਰਖਾ ਕੇ ਜੋ ਹੁਕਮਨਾਮਾ ਮਹਾਰਾਜ ਦਾ ਬਖਸ਼ਿਆ ਹੈ ਉਹ ਮਨ ਨੂੰ ਸ਼ਾਂਤੀ ਲਈ ਉਹ ਪ੍ਰਾਪਤ ਕਰਦੇ ਹਨ।
ਬੀਬੀ, ਸਵਾਲ ਇਹ ਹੈ ਕਿ ਉੱਥੇ ਜੋ ਕੁਝ ਹੋ ਰਿਹਾ, ਉਹ ਕਈ ਵਾਰ ਇਹ ਹੁੰਦਾ ਕਿ ਵੱਡੀ ਸੰਸਥਾ ਹੈ, ਤਖਤ ਹੈ, ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਦੁਨੀਆ ਭਰ ਤੋਂ ਸਿੱਖ ਉੱਥੇ ਨਤਮਸਤਕ ਹੋਣ ਦੇ ਲਈ ਜਾਂਦੇ ਨੇ। ਉੱਥੇ ਕਈ ਵਾਰ ਨਹੀਂ ਧਿਆਨ 'ਚ ਹੁੰਦਾ ਜਿਹੜਾ ਉੱਥੇ ਮੁਖੀ ਆ ਉਸ ਨੂੰ, ਪਰ ਕਿਸੇ ਨੇ ਧਿਆਨ 'ਚ ਵੀ ਨਹੀਂ ਲਿਆਂਦਾ ਉਹਨਾਂ ਦੇ ਕਿ ਇੱਥੇ ਜਾਅਲੀ ਅਖੰਡ ਪਾਠ ਵਾਲਾ ਜਿਹੜਾ ਉਹ ਵਾਪਰ ਰਿਹਾ ਤੇ ਉਹਨੂੰ ਸਹੀ ਕੀਤਾ ਜਾਵੇ।
ਕਿਉਂਕਿ ਸੰਤ ਬਾਬਾ ਕੁਲਵੰਤ ਸਿੰਘ ਦੀ ਜੋ ਜ਼ਿੰਮੇਵਾਰੀ ਹੈ ਉਹ ਉੱਪਰ ਗੁਰਦੁਆਰਾ ਸਾਹਿਬ ਦੇ ਵਿਖੇ ਪੂਜਾ ਪਾਠ ਲਈ ਹੈ, ਉਹਦਾ ਇਹਦੇ 'ਚ ਅਖੰਡ ਪਾਠ ਸਾਹਿਬ ਦਾ ਕੋਈ ਇੰਟਰਫੇਰੈਂਸ ਨਹੀਂ। ਇਹਦੀ ਜ਼ਿੰਮੇਵਾਰੀ ਪੂਰੀ ਦੀ ਪੂਰੀ ਅਖੰਡ ਪਾਠ ਵਿਭਾਗ ਜੋ ਹੈ ਉਹਦੀ ਤੇ ਸੁਪਰਡੈਂਟੈਂਟ ਦੀ ਹੁੰਦੀ, ਕਿਉਂਕਿ ਅਖੰਡ ਪਾਠ ਕਲਰਕ ਨੇ ਹੀ ਅਖੰਡ ਪਾਠ ਜੋ ਰੱਖੇ ਜਾਣੇ ਹਨ ਉਹਦਾ ਵੇਰਵਾ ਤਿਆਰ ਕਰਕੇ ਜਗ੍ਹਾ ਨਿਸ਼ਚਿਤ ਤੇ ਕਿੱਥੇ ਰੱਖੇ, ਕਿਸ ਅਖੰਡ ਪਾਠੀ ਨੇ ਉੱਥੇ ਪਾਰਟੀਸਪੇਟ ਕਰਨਾ ਹੈ, ਕਿਹਦੀ ਡਿਊਟੀ ਲੱਗਣੀ ਹੈ, ਇਹ ਅਖੰਡ ਪਾਠ ਵਿਭਾਗ ਦਾ ਇੰਚਾਰਜ ਦੀ ਇਹ ਡਿਊਟੀ ਹੈਗੀ। ਉਸ ਤੋਂ ਬਾਅਦ ਹਾਂਜੀ
ਇਹਦੇ ਤੇ ਇਹ ਇਹ ਜਿਹੜਾ ਥੱਲੇ ਵਾਲੇ ਵਿਭਾਗ ਨੇ ਗੜਬੜ ਕੀਤੀ ਹੈ, ਇਹ ਇੱਥੋਂ ਇਹ ਸਾਫ਼ ਹੋ ਰਿਹਾ।
ਹਾਂਜੀ ਹਾਂਜੀ ਹਾਂਜੀ
ਉੱਤੇ ਵਾਲੇ ਤੇ ਸਵਾਲ ਉੱਠ ਰਹੇ ਨੇ, ਉਹ ਗਲਤ ਹੈ। ਤੁਸੀਂ ਤੁਹਾਡੇ ਮੁਤਾਬਕ ਤੁਹਾਡਾ ਸਫਾਈ ਹੈ ਤੁਹਾਡੀ, ਇਹ
ਹਾਂ, ਜਥੇਦਾਰ ਸਾਹਿਬ ਦੇ ਬਾਰੇ ਕਿੰਤੂ ਪਰੰਤੂ ਕਰਨਾ ਉਹ ਗਲਤ ਹੈਗਾ ਜੀ।
ਥੱਲੇ ਗੜਬੜ ਹੋ ਗਈ,
ਹਾਂ, ਉਹ ਉਹਨਾਂ ਦੇ ਬਾਰੇ ਕਿੰਤੂ ਪਰੰਤੂ ਕਰਨਾ ਗਲਤ ਹੈ।
ਪਰ ਥੱਲੇ ਉਹਨਾਂ ਦੇ ਵਿਭਾਗ ਦੇ ਵਿੱਚ ਗੜਬੜ ਹੋ ਗਈ ਜਿਹੜਾ ਇਹ ਅਰੇਂਜ ਕਰਦੇ ਆ, ਜਿਹੜੇ ਪ੍ਰੋਗਰਾਮ ਕਰਵਾਉਂਦੇ ਆ ਅਖੰਡ ਪਾਠ ਸਾਹਿਬ ਦੇ ਆ।
ਹਾਂਜੀ ਹਾਂਜੀ ਕਿਉਂਕਿ ਜਥੇਦਾਰ ਸਾਹਿਬ ਦੀ ਜੋ ਹੈੱਡ ਪ੍ਰੀਸਟ ਹਨ ਉਹ ਵੀ ਇੱਕ ਤਰ੍ਹਾਂ ਦੇ ਸੇਵਾਦਾਰ ਹਨ, ਉੱਚੀ ਪਦਵੀ ਤੇ ਹਨ, ਪਰ ਉਹ ਇਹਦੇ ਵਿੱਚ ਕੋਈ ਉਹਨਾਂ ਦਾ ਰੋਲ ਨਹੀਂ ਆਉਂਦਾ, ਕਿਉਂਕਿ ਉਹਨਾਂ ਦਾ ਸਿਰਫ ਤਖਤ ਸਾਹਿਬ ਦੀ ਪੂਜਾ ਪਾਠ ਦੇ ਵਿੱਚ ਹੀ ਉਹਨਾਂ ਦੀ।
ਸਿਰਫ ਥੱਲੇ ਵਾਲੇ ਵਿਭਾਗ ਨੇ ਗੜਬੜ ਕੀਤੀ ਹੈ ਤੇ ਉਹਦੇ ਤੇ ਫਿਰ ਐਕਸ਼ਨ ਲਿਆ ਜਥੇਦਾਰ ਸਾਹਿਬ ਨੂੰ ਜਦੋਂ ਧਿਆਨ ਦੇ ਵਿੱਚ ਮਾਮਲਾ ਆਇਆ?
ਹਾਂਜੀ ਹਾਂਜੀ ਇਹਦੇ 'ਚ ਨਹੀਂ, ਜਥੇਦਾਰ ਸਾਹਿਬ ਨੇ ਐਕਸ਼ਨ, ਇਹ ਦਫ਼ਤਰ ਵੱਲੋਂ ਹੀ ਕਾਰਵਾਈ ਹੁੰਦੀ ਹੈ, ਜਥੇਦਾਰ ਸਾਹਿਬ ਨੇ ਵੀ ਕਾਰਵਾਈ 'ਚ ਕੋਈ ਨਹੀਂ ਇਹਦੇ ਕੋਈ ਰੋਲ ਹੈਗਾ, ਕਿਉਂਕਿ ਹੁਣ ਜੋ ਕੇਸ ਹੈ ਇਹ ਦੋ ਹਜ਼ਾਰ ਵੀਹ ਜਦੋਂ ਉਜਾਗਰ ਹੋਇਆ, ਇਨਕੁਆਇਰੀ ਕੀਤੀ ਗਈ, ਸਰ ਗੁਰਸਾਗਰ ਸਿੰਘ ਜੋ ਸਾਬਕਾ ਅਕਾਊਂਟੈਂਟ ਰਹੇ ਨੇ, ਬੜਾ ਹੀ ਲਰਨਡ ਉਹ ਬੰਦਾ ਹੈਗਾ, ਉਹਨੇ ਇਨਕੁਆਇਰੀ ਕੀਤੀ, ਉਹਨੇ ਹੀ ਦੱਸਿਆ ਛੱਤੀ ਲੱਖ ਉਣਹੱਤਰ ਹਜ਼ਾਰ ਅੱਠ ਸੌ ਪੰਜਾਹ ਜੋ ਵੀ ਅਮਾਊਂਟ ਹੈਗਾ, ਉਹਨੇ ਰਿਪੋਰਟ ਸਬਮਿਟ ਕੀਤੀ। ਉਸ ਤੋਂ ਬਾਅਦ ਇਹ ਜਿਹੜੇ ਚਾਰ ਕਰਮਚਾਰੀ ਸੀ, ਇਹਨਾਂ ਨੂੰ ਆਪਣੇ ਪ੍ਰਧਾਨ ਸਾਹਿਬ ਨੇ ਡਿਸਮਿਸ ਕੀਤਾ। ਦੋ ਹਜ਼ਾਰ ਬਾਈ 'ਚ ਇੱਕ ਜੋ ਮਹੀਪਾਲ ਸਿੰਘ ਕਲਰਕ ਸੀ, ਉਹ ਡਿਸਮਿਸ ਹੀ ਰਿਹਾ, ਬਾਕੀ ਜਿਹੜੇ ਤਿੰਨ ਸੀ ਸਸਪੈਂਡ, ਉਹ ਰੀਇਨਸਟੇਟ ਕੀਤੇ ਗਏ। ਉਸ ਤੋਂ ਬਾਅਦ ਫਿਰ ਵੀ ਜਦੋਂ ਉੱਥੇ ਸਰਦਾਰ ਜਗਦੀਪ ਸਿੰਘ ਨੰਬਰਦਾਰ ਜਿਹੜਾ ਸੋਸ਼ਲ ਵਰਕਰ ਹੈ, ਉਹਨੇ ਹਾਈ ਕੋਰਟ ਵਿੱਚ ਕੰਪਲੇਂਟ ਕੀਤੀ ਕਿ ਵੀ ਐਫ ਆਈ ਆਰ ਨਹੀਂ ਲਾਜ ਹੋਈ, ਇਹ ਐਕਸ਼ਨ ਪੂਰਾ ਨਹੀਂ ਹੋਇਆ। ਉਹਦੇ ਮੁਤਾਬਕ ਸੋਲਾਂ ਜੁਲਾਈ ਨੂੰ ਹਾਈ ਕੋਰਟ ਦੀ ਇੰਟਰਵੈਂਸ਼ਨ ਨਾਲ ਉਹਨਾਂ ਪੁਲਿਸ ਡਿਪਾਰਟਮੈਂਟ ਡਾਇਰੈਕਸ਼ਨ ਦਿੱਤੀਆਂ ਕਿ ਇਨਕੁਆਇਰੀ ਕਰਕੇ ਐਫ ਆਈ ਆਰ ਲਾਜ ਕੀਤੀ ਜਾਏ। ਉਹ ਜੋ ਸੋਲਾਂ ਜੁਲਾਈ ਨੂੰ ਐਫ ਆਈ ਆਰ ਲਾਜ ਹੋਈ, ਉਹਦੀ ਹੀਅਰਿੰਗ ਜੋ ਹੈ ਕੋਰਟ ਵਿੱਚ ਕੇਸ ਗਿਆ ਹੈਗਾ, ਉਹ ਪੰਜ ਅਗਸਤ ਨੂੰ ਹੀਅਰਿੰਗ ਹੈਗੀ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ।
ਹੂੰ ਬਿਲਕੁਲ, ਉਹ ਜੱਜਮੈਂਟ ਜਿਹੜੀ ਉਹਦੇ ਚ ਸਾਫ਼ ਹੋ ਜਾਏਗਾ।
ਹਾਂ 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 ਉਹ ਤੋਂ ਆ ਜਾਏਗੀ, ਬਿਲਕੁਲ ਸਾਫ਼ ਹੋ ਜਾਏਗਾ। ਸੋ ਦੋਸ਼ੀਆਂ ਨੂੰ ਆਪੇ ਸਜ਼ਾ ਮਿਲ ਜਾਏਗੀ। ਇਸ ਤੋਂ ਇਲਾਵਾ ਕਰੇਗਾ ਸੋ ਭਰੇਗਾ, ਅਸੀਂ ਆਪ ਸਾਰੇ ਜਾਣਦੇ ਹਾਂ। ਤੁਸੀਂ ਵੀ ਸੱਜਣ ਠੱਗ ਤੋਂ ਗੱਲ ਚਾਲੂ ਕੀਤੀ, ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ, ਇਹ ਗੁਰਬਾਣੀ ਦੀ ਤੁਕ ਹੈਗੀ ਹੈ। ਮਹਾਰਾਜ ਨੇ ਅਗਲੀ ਦਰਗਾਹ ਦੇ ਵਿੱਚ ਵੀ ਆਪਣੀ ਸਜ਼ਾ ਆਪਣੇ ਮੁਤਾਬਕ ਦੇ ਹੀ ਦੇਣੀ ਹੈ, ਤੇ ਦੁਨਿਆਵੀ ਤੌਰ ਤੇ ਕੋਰਟ ਵੱਲੋਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਉਹ ਸਜ਼ਾ ਮਿਲ ਜਾਏਗੀ ਜੀ।
ਅਸਲ ਮਸਲਾ ਬਹੁਤ ਵੱਡਾ ਹੈ ਜੀ, ਲੋਕ ਆਸਥਾ ਦੇ ਨਾਲ ਅਖੰਡ ਪਾਠ ਸਾਹਿਬ ਕਰਵਾਉਂਦੇ ਨੇ, ਤਖਤ ਸਾਹਿਬਾਨ ਦਾ ਮਸਲਾ ਹੈ, ਪਰ ਤਖਤ ਸਾਹਿਬਾਨ ਦੇ ਵਿੱਚ ਜੇ ਕੋਈ ਇਸ ਤਰ੍ਹਾਂ ਬੇਨਿਯਮੀ ਔਰ ਬੇਈਮਾਨੀ ਕਰ ਰਿਹਾ, ਉਹ ਤਾਂ ਆਪਣੇ ਆਪ ਦੇ ਵਿੱਚ ਸਵਾਲ ਹੈ ਕਿ ਸਿੱਖ ਤਾਂ ਦੁਨੀਆ 'ਚ ਲੰਗਰ ਲਾਉਂਦੇ ਫਿਰਦੇ ਆ, ਭੁੱਖੀਆਂ ਨੂੰ ਰਜਾਉਂਦੇ ਫਿਰਦੇ ਆ, ਪਰ ਆਪਦੇ ਘਰ ਦੇ ਵਿੱਚ ਕੀ ਹੋ ਰਿਹਾ, ਇਹ ਤਾਂ ਬੜਾ ਵੱਡਾ ਸਵਾਲ ਹੈ ਨਾ।
ਸੋ ਇਹਦੇ ਲਈ ਜੋ ਹੈ ਸਾਨੂੰ ਸਿਸਟਮ ਦੇ ਵਿੱਚ ਥੋੜ੍ਹਾ ਜਿਹਾ ਹੋਰ ਸਟੈਪ ਉਠਾਉਣੇ ਪੈਣਗੇ ਕਿ ਵੀ ਇੰਟਰਨਲ ਜੋ ਆਡੀਟਰ ਹਨ ਉਹ ਹਾਈਲੀ ਕੁਆਲੀਫਾਈਡ ਹੋਵੇ ਤੇ ਪ੍ਰੋਪਰ ਆਪਣੀ ਉਹ ਚੈਕਿੰਗ ਕਰੇ।
ਸਭ ਤੋਂ ਖਾਸ ਮੈਨੂੰ ਲੱਗਦਾ ਇਮਾਨਦਾਰੀ ਬਹੁਤ ਜ਼ਰੂਰੀ ਹੈ।
ਹਾਂ, ਇਮਾਨਦਾਰੀ ਹੈ, ਇਮਾਨ
ਜੇ ਇਮਾਨਦਾਰੀ ਤੁਸੀਂ ਜੇ ਬੇਈਮਾਨੀ ਕਰ ਰਹੇ ਹੋ ਤਾਂ ਖਤਮ ਹੋ ਜਾਂਦਾ, ਤੁਸੀਂ ਸਾਰੀ ਸੰਸਥਾ ਤੋਂ ਜਿਹੜਾ ਉਹਦੇ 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 ਨਿਯਮ ਨੇ ਜਿਹੜੇ, ਉਹਦੀ ਮਰਿਆਦਾ ਜਿਹੜੀ, ਬੇਅਦਬੀ ਕਹਿ ਸਕਦੇ ਹਾਂ ਇਸ ਨੂੰ ਕਿ ਬੇਅਦਬੀ ਕਰ ਰਹੇ ਹੋ ਤੁਸੀਂ
ਬਿਲਕੁਲ ਉਸ ਤੋਂ ਘੱਟ ਨਹੀਂ, ਬਿਲਕੁਲ ਜੀ, ਕਿਉਂਕਿ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਾ ਜੋ ਵੀ ਇੰਪਲਾਈ ਹੈਗਾ, ਸਿੱਖ ਇੰਪਲਾਈ, ਉਹਨੇ ਅੰਮ੍ਰਿਤਧਾਰੀ ਹੋਣਾ ਚਾਹੀਦਾ, ਪਹਿਲੀ ਗੱਲ ਤੇ ਹੈ।
ਜੀ,
ਔਰ ਜਿਵੇਂ ਤੁਸੀਂ ਕਿਹਾ ਕਿ ਵੀ ਕਿਸੇ ਕਰਮ ਜਿਹੜਾ ਅੰਮ੍ਰਿਤਧਾਰੀ ਹੋਏਗਾ ਉਹ ਇਹੋ ਜਿਹੀ ਕੁਰਹਿਤਾਂ ਕਰਨ ਤੋਂ ਗੁਰੇਜ਼ ਕਰੇਗਾ, ਹੇਰਾ ਫੇਰੀਆਂ ਤੋਂ ਗੁਰੇਜ਼ ਕਰੇਗਾ। ਪਰ ਇਹ ਤੇ ਸਰ ਦੁਨਿਆਵੀ ਤੌਰ ਤੇ ਕਿਵੇਂ ਕਰ ਗਏ, ਦੁੱਧ ਤੇ ਬੁੱਧ ਫੁੱਟਦਿਆਂ ਕੋਈ ਪਤਾ ਨਹੀਂ ਲੱਗਦਾ। ਸੋ ਮਹਾਰਾਜ ਆਪ ਹੁਣ ਦੁਨਿਆਵੀ ਤੌਰ ਤੇ ਕੋਰਟ ਫੈਸਲਾ ਦੇ ਦੇਗੀ, ਉਵੇਂ ਉਹਨਾਂ ਨੂੰ ਸਜ਼ਾ ਮਿਲੇਗੀ। ਪਰ ਇਹ ਸਾਡੇ ਲਈ ਇਹ ਅੱਛਾ ਹੋਏਗਾ ਕਿ ਵੀ ਇੰਟਰਨਲ ਆਡਿਟ ਸਿਸਟਮ ਹੈ ਜਿਹੜਾ ਉਹ ਤੇ ਜਿਹੜਾ ਪਾਸਿੰਗ ਅਥਾਰਟੀ ਹੈ ਹੁਣ ਉਹ ਹਾਂ ਪਾਰਦਰਸ਼ਤਾ ਹੋਏ, ਉਹਨਾਂ ਨੂੰ ਸਖਤ ਹਿਦਾਇਤ ਦਿੱਤੀ ਜਾਏਗੀ ਕਿ ਵੀ ਇਹੋ ਜਿਹੀ ਕਾਰਵਾਈ ਫਿਊਚਰ ਵਿੱਚ ਗਲਤ ਹੋਇਆ ਕੰਮ ਤੇ ਤੁਹਾਨੂੰ ਬਹੁਤ ਹੀ ਗਲ ਐਕਸ਼ਨ, ਸਟ੍ਰਿਕਟ ਐਕਸ਼ਨ ਤੁਹਾਡੇ ਤੇ ਲਿੱਤਾ ਜਾਏਗਾ।
ਉਹਦੇ 'ਚ ਪਾਰਦਰਸ਼ਤਾ ਲਿਆਂਦੀ। ਖਾਸ ਤੌਰ ਤੇ ਮਸਲਾ ਜਿਹੜਾ ਹੈਗਾ ਨੈਤਿਕ ਪੱਧਰ ਤੇ ਜ਼ਿਆਦਾ ਜੁੜਿਆ ਹੋਇਆ।
ਜੀ ਹਾਂ, ਬਿਲਕੁਲ ਜੀ,
ਪੈਸੇ ਦੀ ਸੰਗਤ ਇੰਨੀ ਕਿ ਤਾਂ ਸੰਗਤ ਮੱਥੇ ਟੇਕ ਦੂਗੀ ਜਾ ਕੇ, ਕਿਤੇ ਜਾਂਦੇ ਆ ਤਾਂ ਕਿਤੇ ਗੁਰਦੁਆਰੇ ਖੜੇ ਕਰ ਲਏ ਵਿਦੇਸ਼ਾਂ ਦੇ ਵਿੱਚ ਜਾ ਕੇ ਜਿੱਥੇ ਸਿੱਖ ਗਿਆ ਆ।
ਬਿਲਕੁਲ ਜੀ। ਹਾਂ ਜੀ, ਸੋਨੇ ਦੇ ਬਣਾਤੇ ਜੀ, ਸਭ ਕੁਝ ਕਰਤਾ, ਪਰ ਇਹੋ ਜਿਹੇ ਕੰਮ ਲਈ ਜਿਹੜਾ ਹੈ ਨੈਤਿਕ,
ਪਰ ਜਿੱਥੇ ਜਿਹੜਾ ਬੰਦਾ ਸਿੱਖ ਸੰਸਥਾਵਾਂ 'ਚ ਨੌਕਰੀ ਕਰਦਾ, ਉਹਨੂੰ ਨੈਤਿਕ ਜ਼ਿੰਮੇਵਾਰੀ, ਉਹਦੀ ਉਹ ਜ਼ਮੀਰ ਦੀ ਜ਼ਿੰਮੇਵਾਰੀ ਚਾਹੀਦੀ ਹੈ ਉੱਥੇ, ਹਨਾ?
ਕਿਉਂਕਿ ਦਾਸ ਜੋ ਹੈ ਬੈਂਕ ਦੇ ਵਿੱਚ ਇਹ ਡਿਪਟੀ ਜਨਰਲ ਮੈਨੇਜਰ ਤੌਰ ਤੇ ਕੰਮ ਕੀਤਾ ਹੈਗਾ, ਉੱਥੋਂ ਰਿਟਾਇਰਮੈਂਟ ਹੋਈ ਹੈ ਤੇ ਮੈਂ ਸੀਨੀਅਰ ਫੈਕਲਟੀ ਮੈਂਬਰ ਵੀ ਸਟਾਫ ਟ੍ਰੇਨਿੰਗ ਕਰ ਰਿਹਾ।
ਜੀ ਵੀ ਰਹੇ।
ਉਹਦੇ ਲਈ ਅਸੀਂ ਸਪੈਸ਼ਲ ਜੋ ਫਰਾਡਸ ਹੁੰਦੇ ਸੀ, ਮੋਰਲ ਐਥੀਕਲ ਵੈਲਿਊ ਦੇ ਉੱਤੇ ਦੋ ਸੈਸ਼ਨ ਰੱਖੇ ਜਾਂਦੇ ਸੀ। ਇਸੇ ਕਰਕੇ ਇਹ ਰੋਟੇਸ਼ਨ ਆਫ ਡਿਊਟੀ we bank ਦੇ ਅੰਦਰ ਤਲਵਾਰ ਕਮੇਟੀ ਦੀ ਉੱਨੀ ਸੌ ਪਝੱਤਰ ਦੇ ਹੈ ਵੀ rotation of duty should be must. ਇਹ ਰੋਟੇਸ਼ਨ ਸਟਾਫ ਦੀਆਂ ਹਰ ਛੇ ਮਹੀਨੇ ਜਾਂ ਤਿੰਨ ਮਹੀਨੇ ਬਾਅਦ ਕਰ ਦੇਣੀਆਂ ਚਾਹੀਦੀਆਂ, ਤਾਂ ਜੋ ਇੱਕ EMPLOYEE ਜਿਹੜਾ ਉੱਥੇ ਹੀ ਬੈਠ ਕੇ ਇਹੋ ਜਿਹੀਆਂ ਹੀਰਾ, ਜੇ ਇਹੋ ਜਿਹੇ ਐਕਸ਼ਨ ਹੋਣਗੇ, ਰੋਟੇਸ਼ਨ, ਫਰਾਡ ਹੋਏਗਾ ਨਹੀਂ।
ਹੂੰ ਹੂੰ
ਵੱਡੀ ਗੱਲ ਤੇ ਹੈ, ਇਹਦੇ ਲਈ ਰੋਟੇਸ਼ਨ ਆਫ ਡਿਊਟੀ ਬਹੁਤ ਜ਼ਰੂਰੀ ਹੈ, ਕਿਉਂਕਿ ਛੇ ਕਰ ਚਲੋ ਕਰ ਵੱਧ ਤੋਂ ਵੱਧ ਛੇ ਮਹੀਨੇ ਤੋਂ ਉੱਪਰ ਕੋਈ ਸਟਾਫ ਮੈਂਬਰ ਉਸ ਡਿਪਾਰਟਮੈਂਟ ਵਿੱਚ ਨਹੀਂ ਰਹਿਣਾ ਚਾਹੀਦਾ ਤੇ ਇੰਟਰਨਲ ਆਡਿਟ ਵਧੀਆ ਹੋਣਾ ਚਾਹੀਦਾ।
ਜੀ ਜੀ
ਉਸ ਤੋਂ ਇਲਾਵਾ ਬੈਂਕ ਜਦੋਂ ਉੱਨੀ ਸੌ ਬੀ ਡੀ ਨਾਰੰਗ ਜੀ, ਜੋ ਕਿ ਓਰੀਐਂਟਲ ਬੈਂਕ ਆਫ ਕਮਰਸ ਦੇ ਚੇਅਰਮੈਨ ਆਏ, ਉਹ ਸਾਡੇ ਪੰਜਾਬ ਸਿੰਧ ਬੈਂਕ 'ਚ ਐਗਜ਼ੀਕਿਊਟਿਵ ਡਾਇਰੈਕਟਰ ਦੇ ਤੌਰ ਤੇ ਆਏ ਸੀ। ਉਹਨਾਂ ਨੂੰ ਰਿਜ਼ਰਵ ਬੈਂਕ ਨੇ ਇੱਕ ਅਸਾਈਨਮੈਂਟ ਦਿੱਤੀ ਕਿ ਬੈਂਕਿੰਗ ਫਰਾਡ ਨੂੰ ਕਿਵੇਂ ਅਰੈਸਟ ਕੀਤਾ ਜਾ ਸਕਦਾ। ਉਸ ਤੋਂ ਪਹਿਲਾਂ ਵੀ ਦੋ ਕਮੇਟੀਆਂ ਦੀ ਰਿਪੋਰਟਾਂ ਆਈਆਂ ਸੀ, ਪਰ ਉਹ banking fraud day by day ਵੱਧਦੇ ਜਾ ਰਹੇ ਸੀ, ਅਰੈਸਟ ਜ਼ੀਰੋ ਤੇ ਨਹੀਂ ਹੋ ਸਕੇ ਕਿਸੇ, neither it can be zero, but these can be near brought to near zero level.
ਜੀ।
ਸੋ ਇਸ ਲਈ ਉਹਨਾਂ ਨੂੰ ਕੇ ਵਾਈ ਸੀ ਜੋ ਅੱਜ ਕੱਲ੍ਹ ਪ੍ਰਚਲਿਤ ਹੈ, ਇਹ ਬੀ ਡੀ ਨਾਰੰਗ ਜੀ ਚੇਅਰਮੈਨ ਸਾਹਿਬ ਨੇ ਉਦੋਂ ਉਦੋਂ ਏ ਡੀ ਸੀ ਆਪਣੇ ਬੈਂਕ, ਉਦੋਂ ਇਹ ਆਪਣੀ ਰਿਪੋਰਟ ਸਬਮਿਟ ਕੀਤੀ, ਜੋ ਕਿ ਰਿਜ਼ਰਵ ਬੈਂਕ ਨੇ ਐਕਸੈਪਟ ਕਰ ਲਿੱਤੀ ਸੀ।
ਜੀ।
ਤੇ ਅਸੀਂ ਆਪਣੇ ਜੋ ਇੰਸਪੈਕਟਰ ਸੀ ਉਹਨਾਂ ਨੂੰ ਇਹ ਡਿਸਕਸ ਕਰਦੇ ਕਿ ਵੀ ਕਿਹੜੇ ਕਿਹੜੇ ਅਸੀਂ ਨਾਰਮ ਜਿਹੜੇ ਆ ਬੈਂਕਿੰਗ ਫਰਾਡ ਨੂੰ ਰੋਕਣ ਲਈ ਕਰਨੇ ਚਾਹੀਦੇ। ਉਸੇ ਤਰੀਕੇ ਨਾਲ ਇਹ ਰੋਟੇਸ਼ਨ ਆਫ ਡਿਊਟੀ ਜਿਹੜੀ ਹੈ ਇਹ ਬਹੁਤ ਜ਼ਰੂਰੀ ਹੈ। ਮੇਰੀ ਤਾਂ ਇਹੀ ਬੇਨਤੀ ਹੈ ਕਿ ਵੀ ਰੋਟੇਸ਼ਨ ਆਫ ਡਿਊਟੀ ਵੀ ਅਗਰ ਸਟਾਫ ਦੀ ਉੱਥੇ ਕੀਤੀ ਜਾਏ ਹਰ ਡਿਪਾਰਟਮੈਂਟ ਦੀ, ਇਹ ਚੀਜ਼ ਹੋ ਹੀ ਨਹੀਂ ਸਕਦੀ, ਫਰਾਡ ਨਹੀਂ ਹੋ ਸਕਦੀ।
ਜੀ ਜੀ ਆ ਤਾਂ ਡੀਪੀ ਸਿੰਘ ਇਹਨਾਂ ਦੀ ਟੀਮ ਦੇ ਵੱਲੋਂ ਅੱਜ ਇਹ ਕਲੀਅਰ ਕੀਤਾ ਗਿਆ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਕਿ ਜਥੇਦਾਰ ਤੇ ਜਿਹੜੇ ਸਵਾਲ ਉੱਠ ਰਹੇ ਨੇ ਉਹ ਵਾਜਬ ਨਹੀਂ ਹੈਗੇ, ਸਵਾਲ ਹੋਣੇ ਚਾਹੀਦੇ ਨੇ। ਮਾਮਲਾ ਗਲਤ ਹੋਇਆ, ਕੇਸ ਕੋਰਟ ਦੇ ਵਿੱਚ ਹੈ, ਜਿਹੜੇ ਦੋਸ਼ੀ ਨੇ ਉਹਨਾਂ ਤੇ ਕਾਰਵਾਈ ਬਣਦੀ ਹੈ, ਕਿਉਂਕਿ ਵਿਭਾਗ ਵੰਡੇ ਹੁੰਦੇ ਨੇ। ਵੱਡੀ ਕੋਈ ਵੀ ਸਿੱਖ ਸੰਸਥਾ ਹੈਗੀ ਹੈ ਤਾਂ ਉਹਦੇ ਅੱਗੇ ਕਈ ਵਿਭਾਗ ਹੁੰਦੇ ਨੇ, ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਸਦੇ ਕਈ ਸਕੂਲ ਕਾਲਜ ਵੀ ਹੈਗੇ ਨੇ, ਕਈ ਤਰ੍ਹਾਂ ਦੇ ਨਾਲ ਹੋਰ ਮੈਨੇਜਮੈਂਟ, ਸਾਰੀ ਵੱਡੀ ਮੈਨੇਜਮੈਂਟ ਹੁੰਦੀ ਹੈ। ਥੱਲੇ ਕਿਤੇ ਕੋਈ ਕੀ ਕਰ ਰਿਹਾ, ਇਹ ਜਥੇਦਾਰ ਦੇ ਧਿਆਨ ਦੇ ਵਿੱਚ ਨਹੀਂ ਹੈ। ਇਹਨਾਂ ਦਾ ਇਹੀ ਕਹਿਣਾ ਹੈ ਕਿ ਥੱਲੇ ਗੜਬੜ ਹੋਈ ਹੈ ਤੇ ਉੱਥੇ ਕਾਰਵਾਈ ਕੇਸ ਆ ਜਿਹੜੀ ਹੋ ਰਹੀ ਹੈ, ਤੇ ਜਥੇਦਾਰ ਤੇ ਜਿਹੜੇ ਸਵਾਲ ਚੱਕੇ ਜਾ ਰਹੇ ਨੇ ਉਹ ਵਾਜਬ ਨਹੀਂ ਹਨ। ਨੇੜੇ ਤੋਂ ਵਾਚਿਆ ਇਹਨਾਂ ਨੇ ਕਿਉਂਕਿ ਉੱਥੇ ਕੰਮ ਕੀਤਾ, ਤਖ਼ਤ ਸ੍ਰੀ ਹਜ਼ੂਰ ਸਾਹਿਬ ਦਾ ਇਹ ਮਸਲਾ ਸੀਗਾ, ਪਰ ਨੈਤਿਕ ਤੌਰ ਤੇ ਇਹ ਮਸਲਾ ਬਹੁਤ ਜ਼ਿਆਦਾ ਵੱਡਾ ਹੈ, ਕਿਉਂਕਿ ਜਿਹੜਾ ਵੀ ਕੋਈ ਸਿੱਖ ਸੰਸਥਾ ਦੇ ਨਾਲ ਜਾਂ ਤਖਤ ਸਬਾਨ ਦੇ ਨਾਲ ਕਿਸੇ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ, ਜੇ ਉੱਥੇ ਤੁਸੀਂ ਬੇਈਮਾਨੀ ਕਰ ਰਹੇ ਹੋ, ਸਭ ਤੋਂ ਵੱਡਾ ਮਸਲਾ ਤਾਂ ਨੈਤਿਕ ਹੀ ਆ। ਕੇਸ ਹੋ ਜਾਏਗਾ ਤੁਹਾਡੇ ਤੇ, ਐਫ ਆਈ ਆਰ ਹੋ ਜਾਏਗੀ, ਕਾਰਵਾਈ ਹੋ ਜਾਏਗੀ, ਉਹ ਤਾਂ ਕਾਨੂੰਨਨ ਪ੍ਰਕਿਰਿਆ ਹੈਗੀ ਹੈ, ਪਰ ਐਜ਼ ਏ ਸਿੱਖ ਸੰਸਥਾ ਦੇ ਵਿੱਚ ਐਜ਼ ਏ ਸਿੱਖ ਤੁਹਾਡੀ ਕੀ ਰਿਸਪੌਂਸਿਬਿਲਟੀ ਹੈ, ਇਹ ਵੱਡਾ ਸਵਾਲ ਹੈ।